ਆ ਦੇਖੋ ਜੀ, ਅੰਮ੍ਰਿਤਸਰ ਦਰਬਾਰ ਸਾਹਿਬ ਦੀ ਜਮੀ ਡਿੱਟੋ ਕਾਪੀ ਹੈ। ਦੇਖੋ ਆ ਸਰੋਵਰ, ਮੋਟਰ ਤੇ ਰੁਕੇ ਸੀ। ਮੋਟਰ ਦਾ ਮਾਹੌਲ ਹੀ ਬੜਾ ਘੈਂਟ ਹੈ। ਇੱਧਰ ਆਪਣੇ ਪਿੱਪਲ ਲੱਗਿਆ ਹੋਇਆ ਆ, ਰਸਤਾ ਜਾਂਦਾ, ਆਪਣਾ ਸਾਈਕਲ ਖੜਾ। ਠੰਡਾ ਮੌਸਮ ਹੋ ਰਿਹਾ। ਦੇਖੋ ਆ ਰਸਤਾ ਮਸਤੂਆਣੇ ਵੱਲ ਜਾਂਦਾ ਜੀ, ਬਾਹਲਾ ਹੀ ਘੈਂਟ ਰਸਤਾ। ਹਰਿਆਲੀ ਦੇਖੋ ਤੁਸੀਂ, ਨਜ਼ਾਰੇ ਬੰਨੇ ਵਿਆਹ। ਜਿਹੜਾ ਆਹ ਮਾਹੌਲ ਜਿਹੜਾ ਸਾਈਕਲਿੰਗ ਕਰਨ ਦਾ ਸਵਾਦ ਆ ਨਾ, ਇਹ ਅਲੱਗ ਹੀ ਆ ਬਈ। ਲੋ ਜੀ, ਅੱਜ ਪਿੰਡਾਂ ਦੀ ਸੈਰ ਤੇ ਨਿਕਲੇ ਸੀਗੇ ਤੇ ਤੁਹਾਨੂੰ ਅੱਜ ਪਿੰਡਾਂ ਦੀ ਸੈਰ ਕਰਵਾਉਣਾ ਸੰਗਰੂਰ ਪਿੰਡ। ਇੱਥੇ ਆਪਾਂ ਪਹੁੰਚੇ ਹਾਂ ਬੰਗਾਂ ਵਾਲੀ ਪਿੰਡ ਸਾਈਕਲ ਤੇ। ਇਹ ਯਾਰ ਸਾਈਕਲ ਤੇ ਚੱਲੇ, ਹੁਣ ਕਰਾਉਂਦੇ ਬੱਲੇ ਬੱਲੇ। ਤੇ ਇੱਧਰ ਸੂਆ ਵਗਦਾ, ਸੂਆ ਆ ਰੋਡ। ਅੱਜ ਮੂਡ ਬਣ ਗਿਆ ਜਿਹੜਾ ਆਪਣੇ ਇਹ ਸੰਗਰੂਰ ਤੋਂ ਧੂਰੀ ਵੱਲ ਰੋਡ ਆਉਂਦਾ, ਉਹ ਰੋਡ ਤੇ ਆ ਪਿੰਡ ਵਸਦਾ ਬੰਗਾਂ ਵਾਲੀ। ਤੇ ਬੰਗਾਂ ਵਾਲੀ ਪਿੰਡ ਦਿਖਾਉਂਦੇ ਆ ਤੁਹਾਨੂੰ ਸਾਈਕਲ ਤੇ। ਆਪਾਂ ਦੋ ਤਿੰਨ ਪਿੰਡ ਦਿਖਾਵਾਂਗੇ ਅੱਜ ਤੁਹਾਨੂੰ, ਸਾਈਕਲ ਤੇ ਹੀ ਘੁੰਮਾਂਗੇ। ਸੰਗਰੂਰ ਤੋਂ ਇਹ ਪੈ ਜਾਂਦਾ ਦਸ ਕਿਲੋਮੀਟਰ ਦੇ ਲਵੇ। ਤੇ ਤੁਹਾਨੂੰ ਦਿਖਾਉਣੇ ਆ। ਅੱਜ ਮੌਸਮ ਵਧੀਆ ਸੀ, ਥੋੜਾ ਥੋੜੇ ਬੱਦਲ ਹੋ ਰਹੇ ਨੇ। ਤੇ ਅੱਜ ਤਰੀਕ ਹੈਗੀ ਆ ਤੇਰਾਂ, ਦਿਨ ਹੈਗਾ ਅੱਜ ਸ਼ੁੱਕਰਵਾਰ, ਤੇ ਟਾਈਮ ਹੋ ਗਿਆ ਲਗਭਗ ਗਿਆਰਾਂ ਦੇ ਲਵੇ, ਗਿਆਰਾਂ ਵੱਜ ਗਏ ਨੇ। ਤੇ ਘਰੋਂ ਨਿਕਲੇ ਸੀ ਦਸ ਕੁ ਵਜੇ, ਸੰਗਰੂਰ ਪਹੁੰਚੇ। ਸੰਗਰੂਰ ਤੋਂ ਬਾਅਦ ਫਿਰ ਪੁਲ ਟੱਪ ਕੇ ਧੂਰੀ ਵਾਲਾ ਤੇ ਇੱਧਰ ਪਿੰਡ ਆਏ, ਪਿੰਡ ਚ ਆਏ। ਪਹਿਲਾ ਪਿੰਡ ਆਪਣਾ ਬੰਗਾ ਵਾਲੀ ਤੇ ਇੱਧਰ ਖੇਤ ਨੇ। ਮੌਸਮ ਵੀ ਬੜਾ ਘੈਂਟ ਹੋ ਰਿਹਾ। ਤੇ ਆ ਯਾਰ ਹੁਣੀ ਸਾਈਕਲ ਤੇ। ਲੋ ਜੀ, ਬੰਗਾਂ ਵਾਲੀ ਪਿੰਡ ਪਹੁੰਚ, ਦਿਖਾਉਣੇ ਤੁਹਾਨੂੰ। ਬੰਗਾਂ ਵਾਲੀ ਪਿੰਡ ਪਹੁੰਚ ਚੁੱਕੇ ਹਾਂ, ਅੱਗੇ ਦਿਖਾਉਣੇ ਤੁਹਾਨੂੰ। ਪਿੰਡ ਦਾ ਟੋਭਾ ਦੇਖ ਲਓ ਉਸਤਾਦ, ਪਿੰਡ ਦਾ ਟੋਭਾ ਤੇ ਉਹ ਗੁਰਦੁਆਰਾ, ਉਹ ਗੁਰਦੁਆਰਾ ਸਾਹਮਣੇ ਨਜ਼ਾਰਾ ਆ ਰਿਹਾ। ਤੇ ਆ ਪਿੰਡ ਦੇ ਆਪਾਂ ਬਾਹਰ ਬਾਹਰ ਦੇ ਜਾ ਰਹੇ ਹਾਂ ਹੁਣ। ਪਿੰਡ ਦਾ ਸਕੂਲ।
ਗੇਟ ਉੱਧਰ ਗੇਟ ਆ ਸੀ ਇਹਨਾਂ ਦਾ ਸਕੂਲ ਦਾ, ਬੰਗਾ ਵਾਲੀ ਸਕੂਲ, ਸਰਕਾਰੀ ਮਿਡਲ ਸਮਾਰਟ ਸਕੂਲ ਬੰਗਾ ਵਾਲੀ। ਤੁਸੀਂ ਦੇਖ ਹੀ ਰਹੇ ਹੋਗੇ ਸਾਹਮਣੇ ਬੰਗਾ ਵਾਲੀ ਸਕੂਲ ਦੇਖੋ। ਲੋ ਜੀ, ਅਸੀਂ ਇੱਕ ਪਿੰਡ ਤਾਂ ਕੱਢਤਾ, ਹੁਣ ਅਗਲਾ ਪਿੰਡ ਆ ਗਏ। ਤੁਸੀਂ ਦੇਖੀ ਹੋਊਗਾ ਤੇ ਬੀਬੀਆਂ ਕੰਮ ਕਰ ਰਹੀਆਂ ਸੀ ਆਪਣਾ। ਦੇਖੋ, ਆ ਪਿੰਡ ਆ ਗਿਆ। ਇਹ ਪਿੰਡ ਆ ਜੀ, ਇਹ ਪਿੰਡ ਆ ਖਿਲਰੀਆਂ, ਇਹ ਖਿਲਰੀਆਂ ਪਿੰਡ ਆ ਜੀ ਇਹਦਾ ਅੱਡਾ। ਇਹਨੂੰ ਆਪਾਂ ਇਸ ਪਾਰ ਕਰਤਾ, ਅਗਲਾ ਪਿੰਡ ਆਊਗਾ। ਇਹ ਪਿੰਡ 'ਚ ਅਸੀਂ ਜਾ ਨਹੀਂ ਸਕੇ ਕਿਉਂਕਿ ਆਪਣਾ ਰੂਟ ਸਿੱਧਾ ਹੈ, ਆਪਾਂ ਸਿੱਧੇ ਰੂਟ 'ਤੇ ਜਾਣਾ ਹੈ। ਅਤੇ ਇਹ ਰੂਟ ਜਾਊਗਾ ਮਸਤੂਆਣੇ, ਆਪਾਂ ਮਸਤੂਆਣਾ ਸਾਹਿਬ ਰੁਕਾਂਗੇ ਅਤੇ ਉਦੋਂ ਬਾਅਦ ਸ਼ਹਿਰ ਵੱਲ ਖਿੱਚਾਂਗੇ ਅਤੇ ਰਸਤੇ ਤੁਹਾਨੂੰ ਪਿੰਡ ਦਿਖਾਈ ਜਾਵਾਂਗੇ ਕਿੰਨੇ ਕਿੰਨੇ ਪਿੰਡ ਆਉਂਦੇ, ਕਿਹੜੇ ਆਉਂਦੇ ਪਿੰਡ। ਹੁਣ ਆਪਾਂ ਦੋ ਪਿੰਡ ਪਾਰ ਕਰਤੇ, ਜਿਸ 'ਚ ਪਹਿਲਾ ਸੀ ਬੰਗਾ ਵਾਲੀ ਅਤੇ ਦੂਜਾ ਪਿੰਡ ਖਿੱਲਰੀਆਂ, ਖਿੱਲਰੀਆਂ ਪਿੰਡ ਸੀ। ਇਹ ਜਿਹੜਾ ਰੂਟ ਹੈ, ਇੱਥੇ ਜ਼ਿਆਦਾਤਰ ਤੁਹਾਨੂੰ ਗੱਡੀਆਂ ਦੇਖਣ ਨੂੰ ਮਿਲਣਗੀਆਂ, ਸਾਈਕਲ ਇੱਥੇ ਘੱਟ ਦੇਖਣ ਨੂੰ ਮਿਲਣਗੇ, ਮੋਟਰਸਾਈਕਲਾਂ, ਗੱਡੀਆਂ। ਇਹ ਸਾਈਕਲ ਵਾਲਾ ਵਿਰਲਾ ਹੀ ਹੁੰਦਾ ਕੋਈ, ਅਤੇ ਮੋਟਰਸਾਈਕਲ ਗੱਡੀਆਂ ਬਹੁਤ ਜਾ ਰਹੀਆਂ ਨੇ। ਅਤੇ ਪਰ ਅਸੀਂ ਸਾਈਕਲ 'ਤੇ ਹੀ ਹਾਂ, ਸਾਨੂੰ ਸਾਈਕਲ 'ਤੇ ਨਜ਼ਾਰਾ ਆਉਂਦਾ ਵੀਰੇ। ਆਹ ਦੇਖੋ ਇੱਧਰ। ਅਤੇ ਜਾਂਦੇ ਜਾਂਦੇ ਮੇਰੇ ਦਿਮਾਗ ਵਿੱਚ ਸ਼ਾਇਰੀਆਂ ਬਹੁਤ ਆਉਂਦੀਆਂ ਨੇ। ਜਿਵੇਂ ਇੱਕ ਮੈਂ ਪਹਿਲਾਂ ਲਿਖੀ ਹੋਈ ਸੀ ਕਿ अपने हुनर का दिखावा भी कर दिया करो, अपने हम हुनर का दिखावा भी कर दिया करो, वरना ये तुम्हारी मजबूरी को तुम्हारा जुनून मान लेंगे। ਦੱਸੋ ਜੀ ਕਿਵੇਂ ਲੱਗੀ ਸ਼ਾਇਰੀ? ਬਾਕੀ ਤੁਹਾਨੂੰ ਰਸਤਾ ਦਿਖਾ ਰਿਹਾ ਸੀ। ਆਹ ਰਸਤਾ, ਜ਼ਿਆਦਾਤਰ ਮੋਟਰਸਾਈਕਲ ਵਗੈਰਾ ਘੱਟ ਹੀ ਦਿਖ ਰਹੇ ਨੇ, ਗੱਡੀਆਂ ਦਿਖ ਰਹੀਆਂ ਨੇ। ਸਾਈਕਲ ਤਾਂ ਟਾਵਾਂ ਸਾਈਕਲ ਮੇਰੇ ਖਿਆਲ 'ਚ ਇੱਕ ਵੀ ਸਾਈਕਲ ਨਹੀਂ ਦਿਖਿਆ ਜੇ ਮੈਨੂੰ। ਬਾਕੀ ਅੱਗੇ ਦੇਖਦੇ ਹਾਂ ਕਿੰਨਾ ਕੁ। ਲੋ ਜੀ, ਪਿੰਡਾਂ ਦੀ ਸੈਰ ਕਰਦੇ ਕਰਦੇ ਇੱਕ ਹੋਰ ਪਿੰਡ 'ਚ ਪਹੁੰਚ ਗਏ। ਪਹਿਲਾਂ ਆਹ ਬਾਗ ਦੇਖੋ, ਛੋਟਾ ਜਿਹਾ ਬਾਗ ਆ ਅਮਰੂਦਾਂ ਦਾ, ਸਿਸਟਮ ਜਿਹਾ ਲੱਗਾ। ਅਗਲਾ ਪਿੰਡ ਆਪਣਾ ਆ ਗਿਆ ਚੰਗਾਲ। ਦੇਖ ਰਹੇ ਹੋ, ਚੰਗਾਲ ਪਿੰਡ 'ਚ ਪਹੁੰਚ ਗਏ ਤੇ ਆਪਣਾ ਤੀਜਾ ਪਿੰਡ ਹੋ ਗਿਆ ਇੱਧਰੋਂ। ਤੇ ਤੁਹਾਨੂੰ ਆ ਪਿੰਡ ਦਿਖਾਉਂਦੇ ਆ ਬਾਕੀ ਅੱਗੇ ਕਿਵੇਂ ਦਾ ਪਿੰਡ ਹੈ।
ਚੰਗਾਲ ਪਿੰਡ, ਚੰਗਾਲ ਪਿੰਡ ਆ ਗਏ। ਸਕੂਲ ਆ ਪਿੰਡ ਦਾ ਚੰਗਾਲ ਆ, ਸਕੂਲ ਆ ਪਿੰਡ ਦਾ ਜੀ। ਤੇ ਆਪਾਂ ਲਗਭਗ ਮਸਤੂਆਣੇ ਤੋਂ ਰਹਿ ਗਏ, ਦੋ ਕਿਲੋਮੀਟਰ ਤੱਕ ਰਹਿ ਗਏ। ਦੋ ਕਿਲੋਮੀਟਰ ਤੱਕ ਮਸਤੂਆਣਾ ਆ ਜਾਣਾ ਆਪਣਾ ਸਮਾਰਟ ਸਕੂਲ ਚੰਗਾਲ। ਆਪਾਂ ਚੰਗਾਲ ਦੇ ਬਾਹਰ ਨਿਕਲ ਗਏ ਹੁਣ। ਆਪਣਾ ਸਫ਼ਰ ਮਸਤੂਆਣੇ ਆਪਣਾ ਡੈਸਟੀਨੇਸ਼ਨ ਆਉਣ ਵਾਲੀ ਹੈ ਤੇ ਤੁਹਾਨੂੰ ਅੱਗੇ ਦਿਖਾਉਂਦੇ ਆਪਾਂ। ਸਕੂਲ ਦੇਖ ਕੇ ਤਾਂ ਸਕੂਲ ਦੀ ਯਾਦ ਆ ਗਈ। ਇਹ ਸਕੂਲ ਸੀ। ਸਕੂਲ ਆਪਾਂ ਨੇ ਪਾਰ ਕਰਤਾ ਚੰਗਾਲ ਵਾਲਾ। ਇਹ ਤੋਂ ਬਾਅਦ ਸਾਨੂੰ ਰੋਡ ਦਿਖਾਉਂਦੇ ਆ। ਉਹ ਰੋਡ ਤਾਂ ਆਪਣਾ ਦੋ ਕਿਲੋਮੀਟਰ ਰਹਿ ਗਿਆ ਹੁਣ ਮਸਤੂਆਣਾ ਆਉਣ ਵਾਲਾ। ਮਸਤੂਆਣਾ ਸਾਹਿਬ ਤੋਂ ਆਪਾਂ ਮੱਥਾ ਟੇਕਾਂਗੇ, ਲੰਗਰ ਪਾਣੀ ਛਕਾਂਗੇ ਤੇ ਫਿਰ ਚੱਲ ਪਾਂਗੇ ਸੰਗਰੂਰ ਵੱਲ ਨੂੰ। ਮੋਟਰ ਤੇ ਰੁਕੇ ਸੀ। ਮੋਟਰ ਦਾ ਮਾਹੌਲ ਹੀ ਬੜਾ ਘੈਂਟ ਹੈ। ਇੱਧਰ ਆਪਣੇ ਪਿੱਪਲ ਲੱਗਿਆ ਹੋਇਆ ਆ, ਰਸਤਾ ਜਾਂਦਾ, ਆਪਣਾ ਸਾਈਕਲ ਖੜਾ। ਠੰਡਾ ਮੌਸਮ ਹੋ ਰਿਹਾ। ਦੇਖੋ ਰੋਡ ਚੱਲ ਰਿਹਾ ਇੱਧਰ। ਇੱਧਰ ਰੋਡ ਆ ਤੇ ਥੋੜੀ ਰਹਿ ਜਾਂਦਾ ਆਪਣਾ, ਥੋੜਾ ਜਿਹਾ ਸਫ਼ਰ ਰਹਿ ਗਿਆ। ਮੈਂ ਚੱਲ ਰੁਕ ਕੇ ਇੰਨੇ ਦੇਖ ਲਈਏ। ਇੱਧਰ ਨਿੰਮ ਲੱਗਿਆ ਹੋਇਆ, ਨਜ਼ਾਰੇ ਬੰਨੇ ਪਿਆ ਬਈ ਪਿੱਪਲ। ਤੇ ਹੁਣ ਚੱਲਦੇ ਆਂ ਫਿਰ ਸਫ਼ਰ ਤੇ। ਆਪਣਾ ਸਾਈਕਲ, ਜ਼ੀਰੋ ਸਾਈਕਲ। ਚਲੋ ਵੀ ਚੱਲੇ ਫਿਰ ਆਪਾਂ। ਆਹ ਰਸਤਾ ਮਸਤੂਆਣੇ ਵੱਲ ਜਾਂਦਾ ਜੀ, ਬਾਹਲਾ ਹੀ ਘੈਂਟ ਰਸਤਾ। ਹਰਿਆਲੀ ਦੇਖੋ ਤੁਸੀਂ, ਨਜ਼ਾਰੇ ਬੰਨੇ ਵਿਆਹ। ਜਿਹੜਾ ਆਹ ਮਾਹੌਲ ਜਿਹੜਾ ਸਾਈਕਲਿੰਗ ਕਰਨ ਦਾ ਸਵਾਦ ਆ ਨਾ, ਇਹ ਅਲੱਗ ਹੀ ਆ ਬਈ। ਜਿਹੜਾ ਕਰਦਾ ਬਸ ਉਹਨੂੰ ਪਤਾ ਵੀ ਕਿੰਨੇ ਕੁ ਨਜ਼ਾਰੇ ਆ। ਆਹ ਬਾਈ ਕਾਰ ਵਾਲੇ ਸੁੱਟ ਗਏ। ਇਹ ਤਾਂ ਆਦਤ ਆ ਪਰ ਪੰਜਾਬੀਆਂ ਦੀ, ਜਿੱਥੇ ਸਫਾਈ ਹੁੰਦੀ ਆ ਉੱਥੇ ਗੰਦ ਪਾਉਣਾ ਜ਼ਿਆਦਾਤਰ ਐਵਰੇਜ ਬੰਦੇ। ਗੁੱਸਾ ਨਾ ਕਰ ਜਿਓ ਕਦੇ, ਸੀਰੀਅਸ ਲੈ ਜਿਓ ਗੱਲ। ਤੇ ਆਹ ਦੇਖੋ ਮਾਹੌਲ ਦੇਖੋ ਤੁਸੀਂ, ਆਹੀ ਮਾਹੌਲ ਪਿੱਛੇ ਆਪਾਂ ਸਾਈਕਲਿੰਗ ਕਰਦੇ ਆ। ਜਿਹੜਾ ਮਾਹੌਲ ਆ, ਕੁਦਰਤ ਆ ਜਿਹੜੀ, ਇਹ ਕੁਦਰਤ ਦੇ ਨਜ਼ਾਰੇ ਲੈਣੇ ਆ ਜਿਹੜੇ, ਕਿਉਂਕਿ ਆਪਾਂ ਆਰਟੀਫਿਸ਼ੀਅਲ ਚੀਜ਼ਾਂ ਤੋਂ ਤਾਂ ਬੜੇ ਸੰਤੁਸ਼ਟ ਹੋ ਜਾਂਦੇ ਹਾਂ ਵੀ ਹਾਂ ਚੀਜ਼ਾਂ ਵਧੀਆ, ਖਿੱਚ ਖਿੱਚ ਦਾ ਪ੍ਰਦਰਸ਼ਨ ਤਾਂ ਹੈਗੀਆਂ ਨੇ ਆਰਟੀਫਿਸ਼ੀਅਲ, ਪਰ ਜਿਹੜੀ ਆ ਨੈਚੁਰਲ ਚੀਜ਼ਾਂ ਨੇ ਜਾਂ ਬਿਊਟੀ ਆ, ਇਹਦਾ ਜਿਹੜਾ ਨਜ਼ਾਰਾ ਹੈ ਇਹ ਬਿਰਲੇ ਨੂੰ ਹੀ ਪਤਾ ਹੁੰਦਾ ਵੀ ਇਹ ਜਿਹੜੀ ਚੀਜ਼ ਹੈ। ਤੇ ਇੱਕ ਵਾਰੀ ਜੇ ਇਹਦਾ ਮੋਹ ਪੈ ਗਿਆ ਨਾ ਕੁਦਰਤ ਦਾ, ਇਹ ਮੋਹ ਹੀ ਹੈ ਜਿਹੜਾ ਇੱਥੇ ਤੱਕ ਖਿੱਚ ਲਿਆਉਂਦਾ। ਬਾਕੀ ਤੁਹਾਨੂੰ ਅੱਗੇ ਦਿਖਾਉਂਦੇ ਆ ਬਈ।
ਆਪਾਂ ਕਈ ਸਫ਼ਰ ਕਰ ਚੁੱਕੇ ਹਾਂ ਸਾਈਕਲ 'ਤੇ, ਅਤੇ ਤੁਹਾਨੂੰ ਦੱਸ ਦਈਏ ਕਿ ਹੁਣ ਮੈਂ ਬਹੁਤ ਟਾਈਮ ਬਾਅਦ ਇਹ ਸਫ਼ਰ 'ਤੇ ਨਿਕਲਿਆ ਗਾ ਅਤੇ ਦੁਬਾਰੇ ਸਾਈਕਲ ਚੱਕਿਆ। ਆਪਣਾ ਸਾਈਕਲ ਆਪਾਂ ਨਵਾਂ ਲਵਾਂਗੇ, ਵਧੀਆ ਲਵਾਂਗੇ। ਇਹ ਹੁਣ ਟਾਈਮ ਆਪਣੇ ਕੋਲ ਹੀਰੋ ਸਾਈਕਲ ਆ ਅਤੇ ਆਪਾਂ ਵਧੀਆ ਜਿਹੜਾ ਗੇਅਰਾਂ ਵਾਲਾ ਸਾਈਕਲ ਆ ਉਹ ਲਵਾਂਗੇ ਅਤੇ ਤੁਹਾਨੂੰ ਦਿਖਾਵਾਂਗੇ। ਫਿਰ ਅਲੱਗ-ਅਲੱਗ ਰੂਟ 'ਤੇ ਜਾਇਆ ਕਰਾਂਗੇ। ਵੈਸੇ ਰੂਟ ਤਾਂ ਬਥੇਰੇ ਕਵਰ ਕਰੇ ਅਸੀਂ ਨੇ, ਜਿਵੇਂ ਸੰਗਰੂਰ ਤੋਂ ਬਰਨਾਲੇ ਦਾ, ਬਰਨਾਲੇ ਰੁਕੇ ਹਾਂ ਆਪਾਂ, ਉੱਥੇ ਘੁੰਮੇ ਹਾਂ ਅਤੇ ਆਪਣਾ ਰੂਟ ਇੱਕ ਰਾੜਾ ਸਾਹਿਬ ਵੱਲ ਦਾ ਸੀ ਅਤੇ ਇੱਕ ਰੂਟ ਆਪਣਾ ਸੀ ਪੱਤੜਾਂ ਵੱਲ ਦਾ। ਆਪਾਂ ਰੂਟ ਕੱਢੇ ਹੈਗੇ ਅਤੇ ਤੁਹਾਨੂੰ ਹੋਰ ਰੂਟ ਵੀ ਦਿਖਾਵਾਂਗੇ। ਜਿਵੇਂ ਅਸੀਂ ਇੱਕ ਧਾਰਮਿਕ ਯਾਤਰਾ ਕੱਢੀ ਸੀਗੀ ਅਤੇ ਰਾ ਸਰਹੰਦ ਵੱਲ ਨੂੰ, ਸੰਗਰੂਰ ਤੋਂ ਸ੍ਰੀ ਫਤਿਹਗੜ੍ਹ ਸਾਹਿਬ ਵੱਲ ਆਪਾਂ ਸਾਈਕਲ 'ਤੇ ਗਏ ਸੀਗੇ ਅਤੇ ਉਹ ਸਫ਼ਰ ਵੀ ਸੀ ਆਪਣਾ, ਪਰ ਉਹ ਆਪਾਂ ਨੇ ਜ਼ਿਆਦਾ ਐਕਸਪਲੋਰ ਨਹੀਂ ਕਰਿਆ ਕਿਉਂਕਿ ਆਪਣੀ ਇੱਕ ਧਾਰਮਿਕ ਯਾਤਰਾ ਸੀਗੀ। ਅਤੇ ਅਗਲੀ ਵਾਰ ਜਿਹੜੇ ਵੀ ਆਪਾਂ ਰੂਟ ਖਿੱਚਾਂਗੇ ਉਹ ਤੁਹਾਨੂੰ ਦਿਖਾਵਾਂਗੇ। ਅਤੇ ਆਪਾਂ ਹੁਣ ਆਹ ਪਿੰਡ ਕਵਰ ਕਰ ਲਏ ਜਿਹੜੇ ਤੁਹਾਨੂੰ ਦਿਖਾਇਆ ਅਤੇ ਹੁਣ ਮਸਤੂਆਣੇ ਪਹੁੰਚ ਚੁੱਕੇ ਹਾਂ। ਬਸ ਮਸਤੂਆਣਾ ਇੱਥੋਂ ਹੈਗਾ ਪੰਜ ਸੌ ਮੀਟਰ ਅਤੇ ਆਪਾਂ ਪਹੁੰਚ ਪਹੁੰਚਣ ਵਾਲੇ ਹਾਂ ਬਸ, ਅਤੇ ਤੁਹਾਨੂੰ ਦਿਖਾਵਾਂਗੇ ਅੱਗੇ। ਆਪਾਂ ਇੱਧਰੋਂ ਆ ਰਹੇ ਸੀ ਅਤੇ ਰਸਤੇ 'ਚ ਆਪਾਂ ਨੇ ਆਹ ਚੀਜ਼ ਦੇਖੀ, ਤੁਸੀਂ ਵੀ ਦੇਖੋ। ਆਹ ਦੇਖੋ, ਨਜ਼ਾਰਾ ਬੰਨਿਆ ਪਿਆ ਜੀ ਨੇ ਵੀ, ਪਿੰਡ ਕੱਕੜਵਾਲ ਧੂਰੀ। ਦੇਖੋ ਆਹ ਬੋਰਡ, ਬੋਰਡ ਦੇਖੋ, ਬੋਰਡ ਕਿੱਡਾ ਵੱਡਾ, ਅਤੇ ਬੋਰਡ ਦੇ ਨਾਲ ਆਹ ਦੇਖੋ ਕਲਾਕਾਰੀ ਕਰੀ ਹੋਈ, ਜੀ ਆਇਆਂ ਨੂੰ ਵਾਹਿਗੁਰੂ ਸਤਿਨਾਮ। ਇੱਥੇ ਲੰਗਰ ਚੱਲਦਾ ਮਸਤੂਆਣੇ ਵੇਲੇ ਦਿਨਾਂ 'ਚ। ਅਤੇ ਆਹ ਪਿੰਡ ਕੱਕੜਵਾਲ ਅਤਰ ਸਿੰਘ ਨੌਜਵਾਨ ਵੱਲੋਂ ਨੌਜਵਾਨ ਸਭਾ। ਇੱਧਰ ਆ ਰਸਤਾ ਮਸਤੂਆਣੇ ਵੱਲ, ਮਸਤੂਆਣਾ ਦਾ ਗੇਟ ਦਰਬਾਰ। ਅਤੇ ਆਪਾਂ ਸਾਈਕਲ ਪਾਰਕ ਕਰਾਂਗੇ ਉੱਧਰ ਅਤੇ ਉਹ ਤੋਂ ਬਾਅਦ ਦਿਖਾਵਾਂਗੇ ਅੰਦਰ। ਇੱਥੇ ਪਾਰਕ ਕਰ ਦਾਂਗੇ, ਉਹ ਤੋਂ ਬਾਅਦ ਤੁਹਾਨੂੰ ਦਿਖਾਵਾਂਗੇ। ਮਸਤੂਆਣਾ ਸਾਹਿਬ ਗੁਰਦੁਆਰਾ। ਅਤੇ ਤੁਸੀਂ ਸਾਹਮਣੇ ਸਰੋਵਰ ਦੇਖ ਰਹੇ ਹੋ, ਸਾਹਮਣੇ ਜਿਹੜਾ ਸਰੋਵਰ ਹੈ ਬਣਿਆ ਹੋਇਆ ਅਤੇ ਨਿਸ਼ਾਨ ਸਾਹਿਬ।
ਤੇ ਆਪਾਂ ਮੱਥਾ ਟੇਕ ਲਿਆ। ਮੱਥਾ ਟੇਕਣ ਤੋਂ ਬਾਅਦ ਆਪਾਂ ਲੰਗਰ ਹਾਲ ਵੱਲ ਜਾ ਰਹੇ ਹਾਂ, ਲੰਗਰ ਹਾਲ ਵੱਲ। ਤੇ ਦੇਖੋ ਜੀ, ਅੰਮ੍ਰਿਤਸਰ ਦਰਬਾਰ ਸਾਹਿਬ ਦੀ ਜਮੀ ਡਿੱਟੋ ਕਾਪੀ ਹੈ। ਦੇਖੋ ਆ ਸਰੋਵਰ, ਸਰੋਵਰ ਦਾ ਇਸ ਟਾਈਮ ਸਾਫ ਸਫਾਈ ਚਾਲੂ ਆ ਤੇ ਜਮੀ ਸੇਮ ਬਣਾ ਰੱਖਿਆ। ਗੁਰਦੁਆਰਾ ਬਹੁਤ ਸੋਹਣਾ ਬਣਾਇਆ ਜੀ। ਆਹ ਗੁਰਦੁਆਰਾ ਅੰਗੀਠੀ ਸਾਹਿਬ। ਤੇ ਦੇਖੋ ਮੂਹਰੇ ਗੁਰਦੁਆਰਾ ਸੱਚਖੰਡ ਅੰਗੀਠਾ ਸਾਹਿਬ। ਲੋ ਜੀ, ਗੁਰਦੁਆਰੇ ਮੱਥਾ ਟੇਕ ਕੇ, ਲੰਗਰ ਛਕ ਕੇ ਤੇ ਆਪਾਂ ਨਿਕਲ ਆ ਰੋਡ ਤੇ। ਆਹ ਰੋਡ ਪਾ ਲਿਆ ਆਪਾਂ ਨੇ, ਸੰਗਰੂਰ ਬਰਨਾਲਾ ਰੋਡ ਕਹਿੰਦੇ ਨੇ ਜਿਹਨੂੰ, ਉਸ ਰੋਡ ਤੇ ਆਪਾਂ। ਤੇ ਇਹ ਰੋਡ ਤੇ ਹੁਣ ਥੋੜ੍ਹਾ ਜਿਹਾ ਮੀਂਹ ਪੈ ਰਿਹਾ ਹੈਗਾ, ਥੋੜ੍ਹਾ ਥੋੜ੍ਹਾ ਕਣੀਆਂ, ਥੋੜ੍ਹਾ ਥੋੜ੍ਹਾ ਮੀਂਹ ਆ ਰਿਹਾ ਹੈਗਾ। ਮੌਸਮ ਕਿਸੇ ਵਕਤ, ਕਿਉਂਕਿ ਬੱਦਲ ਹੋ ਰਹੇ ਨੇ, ਕਿਸੇ ਵਕਤ ਵੀ ਮੀਂਹ ਆ ਸਕਦਾ। ਆਪਾਂ ਕੋਸ਼ਿਸ਼ ਕਰਾਂਗੇ ਕਿ ਜਲਦ ਤੋਂ ਜਲਦ ਜਿਹੜਾ ਆਪਾਂ ਸੰਗਰੂਰ ਪਹੁੰਚਿਆ ਜਾਵੇ, ਨਹੀਂ ਤਾਂ ਫਿਰ ਆਪਾਂ ਮੀਂਹ ਦਾ ਕੋਈ ਪ੍ਰਬੰਧ ਨਹੀਂ ਆਪਣੇ ਲਵੇ। ਤੇ ਆਪਾਂ ਫਿਰ ਵੀ ਦੁਆ ਹੀ ਕਰਾਂਗੇ ਕਿ ਮੀਂਹ ਜਿਹੜਾ ਨਾ ਹੀ ਪਵੇ, ਕਿਉਂਕਿ ਆਪਾਂ ਸਫ਼ਰ 'ਤੇ ਹਾਂ, ਆਪਣਾ ਸਫ਼ਰ ਫਿਰ ਵਿੱਚ ਵਿਚਾਲੇ ਹੋ ਜਾਊਗਾ, ਖਰਾਬ ਹੋ ਸਕਦਾ ਮੀਂਹ ਦੇ ਕਾਰਨ। ਚਲੋ ਬਾਕੀ ਜਿਹੇ ਜਿਹੀ ਰੱਬ ਦੀ, ਜਿਹੋ ਜਿਹਾ ਹੁਕਮ ਹੋਊਗਾ ਉਹੋ ਜਿਹਾ ਹੋਊਗਾ। ਤੇ ਆਪਾਂ ਆਪਣੇ ਸਫ਼ਰ 'ਚ ਚੱਲਦੇ ਰਹਿਣਾ, ਆਪਣਾ ਸਫ਼ਰ ਚੱਲਦਾ ਹੀ ਰਹਿਣਾ। ਤੇ ਬਹੁਤ ਸਕੂਨ ਮਿਲਿਆ ਆਪਾਂ ਗੁਰਦੁਆਰੇ ਜਾ ਕੇ ਆਏ, ਮਸਤੂਆਣਾ ਸਾਹਿਬ ਗੁਰਦੁਆਰਾ ਦੇਖਿਆ ਆਪਾਂ ਨੇ, ਮੱਥਾ ਟੇਕਿਆ, ਬਹੁਤ ਸਕੂਨ ਮਿਲਦਾ। ਮੈਂ ਜਦ ਵੀ ਜਾਂਦਾ ਮੈਂ ਮਸਤੂਆਣਾ ਸਾਹਿਬ ਜ਼ਰੂਰ ਮੱਥਾ ਟੇਕ ਕੇ ਆਉਣਾ। ਤੇ ਸਪੈਸ਼ਲ ਇੱਥੇ ਮੱਸਿਆ ਮੱਸਿਆ ਦਾ ਦਿਹਾੜਾ ਮਨਾਇਆ ਜਾਂਦਾ, ਉਸ ਦਿਨ ਬਹੁਤ ਇਕੱਠ ਹੁੰਦਾ ਇੱਥੇ। ਤੇ ਆਪਣਾ ਅੱਜ ਤਾਂ ਵੈਸੇ ਹੀ ਪਲਾਨ ਬਣ ਗਿਆ ਮੱਥਾ ਟੇਕਣ ਦਾ ਤੇ ਪਿੰਡਾਂ ਦੀ ਸੈਰ ਸੈਰ ਕਰਨ ਦਾ। ਪਿੰਡਾਂ ਦੀ ਆਪਾਂ ਨੇ ਸੈਰ ਕਰੀ, ਠੀਕ ਆ, ਦੋ ਤਿੰਨ ਪਿੰਡ ਆਪਾਂ ਨੇ ਕੱਢੇ। ਤੇ ਹੁਣ ਇੱਥੋਂ ਮਸਤੂਆਣੇ ਤੋਂ ਆਪਾਂ ਹੁਣ ਚੱਲ ਪਏ ਸੰਗਰੂਰ ਵੱਲ ਨੂੰ। ਸੰਗਰੂਰ ਰੋਡ ਤੇ ਆਪਾਂ ਤੇ ਸੰਗਰੂਰ ਵੱਲ ਨੂੰ ਜਾ ਰਹੇ ਹਾਂ। ਸੋ ਅੱਗੇ ਜੋ ਵੀ ਹੋਊਗਾ ਤੁਹਾਨੂੰ ਆਪਾਂ ਦਿਖਾਵਾਂਗੇ।
ਮੀਂਹ ਤੋਂ ਬਚਾਅ ਹੋ ਗਿਆ, ਮੀਂਹ ਆਪਣੇ ਇੱਥੇ ਪਿਆ ਨਹੀਂ। ਆਪਾਂ ਸੰਗਰੂਰ ਪਹੁੰਚ ਗਏ ਬਸ। ਮੀਂਹ ਥੋੜ੍ਹੀ ਥੋੜ੍ਹੀ ਕਣੀ ਡਿੱਗ ਰਹੀ ਆ, ਮਲੂਮੀ ਜੀ ਨਾਮ, ਤੇ ਸੁੱਖਾ ਸੁੱਕੀ ਪਈ ਆ ਸੜਕ ਤਾਂ ਵੈਸੇ। ਤੇ ਇੱਧਰ ਮਸ਼ੀਨਾਂ ਆ ਗਈਆਂ, ਸਟਾਕ ਤਕੜਾ ਲਿਆ ਰੱਖਿਆ ਬਈ, ਡੀਲਰ ਡੀਲਰ ਬੰਦੇ ਨੇ ਨਾ ਬਈ। ਤੇ ਆਪਾਂ ਲਗਭਗ ਸੰਗਰੂਰ ਪਹੁੰਚੇ ਪਹੁੰਚ ਹੀ ਗਏ। ਮੈਂ ਦੁਆ ਪੁਲ ਪਾਰ ਕਰਨਾ, ਪੁਲ ਪਾਰ ਕਰਨ ਤੋਂ ਬਾਅਦ ਆਪਾਂ ਸੰਗਰੂਰ 'ਚ ਐਂਟਰ ਹੋ ਜਾਂਗੇ ਤੇ ਸੰਗਰੂਰ ਦਾ ਵੀ ਦਿਖਾ ਦਾਂਗੇ ਤੁਹਾਨੂੰ ਝਲਕ। ਬਸ ਜੁੜੇ ਰਹੋ, ਜੋ ਵੀ ਹੋਇਆ ਤੁਹਾਡੇ ਤੁਹਾਨੂੰ ਦਿਖਾਵਾਂਗੇ।
ਜੇ ਮੌਸਮ ਫਿਰ ਤਾਂ ਬੰਦਾ ਘੁੰਮੂ, ਮਤਲਬ ਇੱਧਰ ਉੱਧਰ ਜਾ ਸਕਦਾ।
ਅੱਜ ਲਾਇਬ੍ਰੇਰੀ 'ਚ ਆਏ ਸੀ ਜੀ, ਲਾਇਬ੍ਰੇਰੀ ਦਿਖਾ ਦਈਏ ਤੁਹਾਨੂੰ। ਆਹ ਦੇਖੋ ਲਾਇਬ੍ਰੇਰੀ, ਇੱਥੇ ਸਾਡਾ ਯਾਰ ਬੇਲੀ ਪੜ੍ਹਾਈ ਕਰਦਾ, ਪੇਪਰ ਦੀ ਤਿਆਰੀ ਕਰਦਾ। ਇਹਦੇ ਕੋਲੇ ਆ ਕੇ ਬਹਿ ਗਏ ਨਜ਼ਾਰੇ ਲੈਣ ਲਈ। ਬੜੇ ਪੜ੍ਹਾਕੂ ਬੱਚੇ ਦੇਖੇ ਆ ਉਰੇ ਤੁਹਾਨੂੰ। ਸਰਕਾਰ ਨੇ ਵਧੀਆ ਕਰਤਾ, ਭਗਵੰਤ ਮਾਨ ਜੀ ਨੇ ਬਣਾਤਾ। ਜਿੰਨਾ ਕੋਲੇ ਟਾਈਮ ਉਹ ਆ ਕੇ ਪੜ੍ਹ ਸਕਦਾ ਵੀ ਆ ਉਰੇ।